ਕਿੱਧਰ ਨੂੰ ਤੁਰ ਪਿਆ ਪੰਜਾਬ ਲੋਕੋ? ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਹਸਪਤਾਲ ਦੇ ਵਿੱਚ ਕਿੰਨੀ ਵੱਡੀ ਭੀੜ, ਕਿੰਨਾ ਵੱਡਾ ਰਸ਼ ਤੁਹਾਨੂੰ ਦੇਖਣ ਨੂੰ ਮਿਲੇਗਾ। ਇਹ ਰਸ਼ ਕੋਈ ਰਾਸ਼ਨ ਵਾਲੀ ਦੁਕਾਨ ਦੇ ਉੱਤੇ ਨਹੀਂ, ਇਹ ਰਸ਼ ਕੋਈ ਲੰਗਰ ਦੇ ਵਿੱਚ ਨਹੀਂ, ਇਹ ਰਸ਼ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ, ਇਹ ਰਸ਼ ਤੁਹਾਨੂੰ ਹਸਪਤਾਲ ਦੇ ਵਿੱਚ ਮਿਲੇਗਾ, ਉਹ ਵੀ ਜੀਭ ਵਾਲੀਆਂ ਗੋਲੀਆਂ ਖਰੀਦਣ ਦੇ ਲਈ। ਤੇ ਇਸ ਰਸ਼ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ, ਵੀਡੀਓ ਮੈਂ ਦੁਬਾਰਾ ਵੀ ਦਿਖਾਊਂ ਤੁਹਾਨੂੰ, ਚੰਗੀ ਤਰ੍ਹਾਂ ਧਿਆਨ ਦੇ ਨਾਲ ਇਸ ਵੀਡੀਓ ਨੂੰ ਤੁਸੀਂ ਦੇਖ ਲਿਓ। ਸੋਹਣੀਆਂ ਪੱਗਾਂ ਸਜਾਈਆਂ ਨੇ, ਸੋਹਣੇ ਜਿਹੜੇ ਕੱਪੜੇ, ਸੋਹਣੇ ਬਾਣੇ ਪਾਏ ਨੇ। ਇਹ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਦੇ ਸਾਰੇ ਪੰਜਾਬੀ ਵੀਰ ਮਿਲਣਗੇ, ਇੱਕ ਵੀ ਤੁਹਾਨੂੰ ਪ੍ਰਵਾਸੀ ਦੇਖਣ ਨੂੰ ਨਹੀਂ ਮਿਲੂਗਾ। ਕੋਈ ਗੱਲ ਨਹੀਂ, ਮੈਂ ਵੀਡੀਓ ਦੁਬਾਰਾ ਤੁਹਾਨੂੰ ਦਿਖਾ ਦੂੰਗਾ, ਤੁਸੀਂ ਧਿਆਨ ਨਾਲ ਦੇਖ ਲਿਓ। ਅੱਗੇ ਅੱਗੇ ਵੀਡੀਓ ਦੇਖੋ ਕਿ ਕਿਸ ਤਰ੍ਹਾਂ ਲੋਕ ਜੀਭ ਵਾਲੀਆਂ ਗੋਲੀਆਂ ਦੇ ਪਿੱਛੇ ਭੀੜ ਜਮ੍ਹਾਂ ਕਰੀ ਬੈਠੇ ਨੇ ਅਤੇ ਹਰੇਕ ਬੰਦਾ ਇਹੀ ਕਹਿ ਰਿਹਾ ਕਿ ਇੰਨੀ ਭੀੜ ਕਿ ਅਸੀਂ ਇੰਨੇ ਤੰਗ ਹੋ ਰਹੇ ਹਾਂ ਕਿ ਸਾਨੂੰ ਜਲਦੀ ਜੀਭ ਵਾਲੀਆਂ ਗੋਲੀਆਂ ਦੇ ਦਿਓ। ਪਤਾ ਨਹੀਂ ਕੀ ਇਹਨਾਂ ਨੇ ਜਲਦੀ ਜੀਭ ਵਾਲੀਆਂ ਗੋਲੀਆਂ ਖਾ ਕੇ ਕੋਈ ਜੰਗ ਜੁੰਗ ਜਿੱਤਣ ਜਾਣਾ, ਕੋਈ ਜੰਗ ਦੇ ਮੈਦਾਨ 'ਚ ਉਤਰਨਾ। ਤੁਸੀਂ ਦੇਖ ਸਕਦੇ ਹੋ ਕਿ ਸੋਨੂੰ ਸੀਤੋ ਵਾਲਾ ਵੀ ਜਿਹੜਾ ਇਹਨਾਂ ਭੀੜ ਦੇ ਵਿੱਚ, ਇਹ ਲੋਕਾਂ ਦੀ ਭੀੜ ਦੇ ਵਿੱਚ ਸ਼ਾਮਲ ਹੋਇਆ ਅਤੇ ਉਹ ਵੀ ਜੀਭ ਵਾਲੀਆਂ ਗੋਲੀਆਂ ਜਿਹੜੀਆਂ ਇੱਥੇ ਲੈਣ ਆਇਆ। ਤੇ ਦੋਸਤੋ, ਪਤਾ ਨਹੀਂ ਪੰਜਾਬ, ਪੰਜਾਬੀਅਤ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਇਹਨਾਂ ਲੋਕਾਂ ਦੇ ਵਿੱਚ ਕਦੋਂ ਇਹ ਜੀਭ ਵਾਲੀਆਂ ਗੋਲੀਆਂ ਦੀ ਹੋੜ ਲੱਗ ਗਈ। ਪਹਿਲਾਂ ਲੋਕ ਸ਼ਰਾਬ ਪੀਂਦੇ ਸੀ, ਫੀਮਾਂ ਭੁੱਕੀਆਂ ਖਾਂਦੇ ਸੀ, ਚਿੱਟਾ। ਹੁਣ ਆਹ ਜੀਭ ਵਾਲੀ ਗੋਲੀ ਨੇ ਇੱਕ ਅਲੱਗ ਹੀ ਟ੍ਰੈਂਡ ਸੈੱਟ ਕਰਤਾ। ਤੁਸੀਂ ਦੇਖ ਰਹੇ ਹੋ, ਕੋਈ ਵੀ ਤੁਹਾਨੂੰ ਪ੍ਰਵਾਸੀ ਨਹੀਂ ਮਿਲੂਗਾ, ਸਾਰੇ ਹੀ ਆਪਣੇ ਪੰਜਾਬੀ ਭਰਾ ਮਿਲਣਗੇ, ਆਪਣੇ ਸਿੱਖ ਵੀਰ ਮਿਲਣਗੇ।